ਮੈਂਬਰ ਤੌਰ ਤੇ।
ਜੈ ਮਸੀਹ ਦੀ ਸਾਰਿਆਂ ਨੂੰ। ਅੱਜ ਅਸੀਂ ਸੁਲਤਾਨਵਿੰਡ ਪਿੰਡ ਦੇ ਇਲਾਕੇ ਦੇ ਵਿੱਚ ਪਾਸਟਰ ਗਰੀਬਦਾਸ ਜੀ ਦੇ ਅ, ਉਸ ਘਰ ਦੇ ਵਿੱਚ ਆਏ ਹਾਂ, ਜਿੱਥੇ ਕੁਝ ਨਿੱਜੀ ਕਾਰਨਾਂ ਦੇ ਕਰਕੇ ਜਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਆਪਣੇ ਆਪ ਇਹਨਾਂ ਦੀ ਛੱਤ ਜਿਹੜੀ ਸੀਗੀ ਉਹ ਥੱਲੇ ਡਿੱਗ ਗਈ ਸੀਗੀ। ਡਿੱਗਣ ਦੇ ਕਰਕੇ ਅੱਜ ਆਹ ਦੇਖੋ ਤੁਸੀਂ, ਪਾਸਟਰ ਗਰੀਬਦਾਸ ਜੀ ਵੀ ਖੜ੍ਹੇ ਨੇ ਔਰ ਛੱਤ ਜਿਹੜੀ ਹੈ ਬਿਲਕੁਲ ਵੀ ਨਹੀਂ ਹੈ। ਔਰ ਅੱਜ ਇਹਨਾਂ ਨੂੰ ਫਾਈਨੈਂਸ਼ੀਅਲ ਪੱਖੋਂ ਬੜੀ ਜ਼ਰੂਰਤ ਹੈ ਕਿ ਕੋਈ ਅ, ਭਰਾ ਆ ਕੇ ਸਾਡੇ ਇਸ ਲੈਂਟਰ ਨੂੰ ਜਿਹੜਾ ਹੈ ਉਹ ਪਾ ਦੇਵੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਜਿੰਨੇ ਵੀ ਪਾਸਟਰ ਨੇ, ਸੋ ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਅ, ਵੱਧ ਤੋਂ ਵੱਧ ਅਸੀਂ ਇਸ ਪਾਸਟਰ ਸਾਹਿਬ ਦੀ ਮਦਦ ਨੂੰ ਕਰੀਏ। ਅੱਜ ਅਸੀਂ Mission Help Foundation team ਦੇ ਵੱਲੋਂ ਵੀ ਇਸ ਜਗ੍ਹਾ ਦੇ ਵਿੱਚ ਆਏ ਹਾਂ ਅਤੇ Mission Help Foundation team ਨੇ ਇਸ ਪਰਿਵਾਰ ਦੀ ਜਿਹੜੀ ਅ, ਸੀਮਟ ਦਾ ਜਿਹੜਾ ਅਰੇਂਜ ਹੈ ਉਹ ਸਾਰਾ ਜਿਹੜਾ ਹੈ Mission Help Foundation team ਦੇ ਵੱਲੋਂ ਕੀਤਾ ਜਾਵੇਗਾ। ਔਰ ਬਹੁਤ ਸਾਰੇ ਕੁਝ ਐਸੇ ਪਾਸਟਰ ਵੀ ਨੇ ਜਿਨ੍ਹਾਂ ਨੇ ਆਪਣੀ ਆਪਣੇ ਹੱਥ ਨੂੰ ਇਹਨਾਂ ਦੇ ਕੰਮਾਂ ਵਾਸਤੇ ਵਧਾਇਆ ਹੈ, ਜਿਵੇਂ ਕਿ ਪਾਸਟਰ ਰਾਜਵਿੰਦਰ ਜੀ ਅਤੇ ਪਾਸਟਰ ਰਵਿੰਦਰ ਸ਼ਰਮਾ ਜੀ। ਉਹਨਾਂ ਨੇ ਅ, ਜਿਹੜਾ ਹੈ ਸਾਰਾ ਖਰਚਾ ਜਿਹੜਾ ਹੈ ਉਹ ਚੁੱਕਣ ਦੀ ਗੱਲ ਕੀਤੀ ਹੈ ਕਿ ਅਸੀਂ ਤੁਹਾਡਾ ਜਿਹੜਾ ਲੈਂਟਰ ਹੈ, ਜੋ ਵੀ ਮਟੀਰੀਅਲ ਹੈ, ਅਸੀਂ ਉਹ ਉਹ ਪ੍ਰੋਵਾਈਡ ਕਰਾਂਗੇ। ਸੋ ਮੈਂ ਬਾਕੀ ਪਾਸਟਰ ਸਾਹਿਬਾਨਾਂ ਦੇ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਵੀ ਅ, ਇਸ ਕੰਮ ਦੇ ਲਈ ਸਹਿਯੋਗ ਦਿਓ, ਕਿਉਂਕਿ ਇਹ ਬਹੁਤ ਅ, ਪੁਰਾਣੇ ਪਾਦਰੀ ਨੇ ਅਤੇ ਬਹੁਤ ਸਾਰੇ ਚਰਚਾਂ ਦੇ ਵਿੱਚ ਇਹਨਾਂ ਨੇ ਖਾਣੇ ਦੀ ਸੇਵਾ ਜਿਹੜੀ ਹੈ ਬਖੂਬੀ ਦੇ ਨਾਲ ਨਿਭਾਈ ਹੈ। ਸੋ ਮੈਂ ਚਾਹੁੰਦਾ ਹਾਂ ਕਿ ਅਸੀਂ ਸਾਰੇ ਮਿਲ ਕੇ ਜਿੰਨੇ ਵੀ ਸਾਡੇ ਸ਼ਹਿਰ ਦੇ ਪਾਸਟਰ ਸਾਹਿਬਾਨ ਨੇ, ਸੋ ਅੱਗੇ ਆਈਏ ਅਤੇ ਅਸੀਂ ਇਹੋ ਜਿਹੇ ਸੇਵਕਾਂ ਦੀ ਜਿਹੜੀ ਹੈ ਅ, ਮਦਦ ਕਰੀਏ ਅਤੇ ਇਹਨਾਂ ਦਾ ਜਿਹੜਾ ਛੱਤ ਹੈ ਉਸ ਛੱਤ ਨੂੰ ਮੁਕੰਮਲ ਤੌਰ 'ਤੇ ਅਸੀਂ ਜਿਹੜੀ ਹੈ ਉਹ ਖੜ੍ਹੀ ਕਰੀਏ। ਸੋ ਮੇਰੇ ਪ੍ਰਿਯੋ, ਮੈਂ ਤੁਹਾਨੂੰ ਦੱਸਣਾ ਇਹ ਵੀ ਚਾਹੁੰਦਾ ਹਾਂ ਕਿ ਇਹ ਕੋਈ ਜ਼ਿਆਦਾ ਖਰਚਾ ਨਹੀਂ ਹੈ ਇਹਨਾਂ ਦਾ, ਬਹੁਤ ਘੱਟ ਬਜਟ ਹੈ, ਕਿਉਂਕਿ ਇਹ ਪੰਜਾਹ ਗਜ ਦੀ ਜਿਹੜੀ ਜਗ੍ਹਾ ਹੈ ਤੇ ਉਹਦੇ ਵਿੱਚ ਹੀ ਸਿਰਫ ਇਹਨਾਂ ਨੇ ਲੈਂਟਰ ਪਾਉਣਾ ਹੈ। ਤੁਹਾਡੇ ਕੋਲੋਂ ਸਿਰਫ ਇੰਨੀ ਕੁ ਮਦਦ ਮੰਗਦੇ ਨੇ, ਨਾ ਕਿ ਜ਼ਿਆਦਾ। ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ।